ਹੈਲੋ ਬਾਈ, ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ ਸਾਰੇ ਠੀਕ ਹੋਣਗੇ। ਅਤੇ ਆਹ ਦੋ ਤਿੰਨ ਦਿਨਾਂ ਤੋਂ ਨਾ ਕਈ ਚੈਨਲ 'ਤੇ ਦੇਖਿਆ ਮੈਂ, ਆਹ ਜਿਹੜੇ ਤਿੰਨ ਚਾਰ ਇਕੱਠੇ ਹੋ ਕੇ ਨਾ ਪੰਜ ਸੱਤ ਜਾਣੇ ਕਰੀ ਜਾਂਦੇ ਆ ਕਿ ਸਾਰੇ ਗੇਟ ਖੋਲ੍ਹ ਦਿਓ ਅਤੇ ਨਾ ਰਹੂਗਾ ਬਾਂਸ ਨਾ ਵੱਜੇਗੀ ਬੰਸਰੀ। ਉਹਨਾਂ ਨੂੰ ਪੁੱਛਣਾ ਹੋਵੇ, ਜਦੋਂ ਪਾਕਿਸਤਾਨ ਨਾਲ ਪੰਗਾ ਪੈ ਜਾਂਦਾ ਜਾਂ ਕੋਈ ਚੀਨ ਨਾਲ ਪੰਗਾ ਪੈ ਜਾਂਦਾ, ਉਦੋਂ ਝੰਡਾ ਲਾ ਕੇ ਤੁਸੀਂ ਸਿੱਖਾਂ ਨੂੰ ਮੂਹਰੇ ਕਰ ਦਿੰਦੇ। ਜੇ ਸਰਹੱਦਾਂ ਤੋਂ ਸਿੱਖ ਪਾਸੇ ਹੋ ਗਏ ਨਾ, ਅਤੇ ਬਾਂਸਰੀ ਦਾ ਕੀ, ਤੁਹਾਡੇ ਪੱਦ ਵੀ ਨਹੀਂ ਗਿਣੇ ਜਾਣੇ। ਬਾਂਸਰੀ ਕੀਦੀ ਬਜੂ, ਐ ਹਿਸਾਬ ਲਾ ਲਓ ਯਾਰ। ਐਡੇ ਕਿਰਤਕਾਨ ਲੋਕ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹੋ ਜਿਹੇ ਲੋਕਾਂ ਨੂੰ ਗੱਲਾਂ ਕਰਦੇ ਆ ਯਾਰ। ਲੋਕ ਜਨਤਾ ਮਰੀ ਜਾਂਦੀ ਹੈ। ਚਲੋ ਕਿਸੇ ਵੀ ਫਿਰਕੇ 'ਤੇ ਆਪਾਂ ਕਹਿੰਦੇ ਕਿਸੇ 'ਤੇ ਕੋਈ ਆਫਤ ਆ ਗਈ, ਆਪਾਂ ਸਾਰਿਆਂ ਦੇ ਦੁੱਖ ਮਨਾਉਂਦੇ, ਇਹ ਨਹੀਂ ਕਹਿੰਦੇ ਵੀ ਹਿੰਦੂ ਆ, ਮੁਸਲਮਾਨ, ਕੋਈ ਵੀ ਹੈ। ਪਰ ਇਹ ਇਹ ਜੇ ਬੰਦੇ ਖੁਸ਼ੀ ਮਨਾਉਂਦੇ ਨੇ ਵੀ ਪੰਜਾਬ ਡੁੱਬਿਆ ਡੁੱਬਦਾ, ਇਹਨਾਂ ਨੂੰ ਜਾਣ ਲੈਣਾ ਚਾਹੀਦਾ। ਇਹਨਾਂ ਦਾ ਬਣੂ ਕੀ ਫਿਰ? ਭੱਜਦਿਆਂ ਨੂੰ ਉਹਨਾਂ ਨੂੰ ਧਰਤੀ ਮੁੱਕ ਜੂ।